ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਵਾਰਸ ਵਾਲੇ ਜੱਟਾਂ ਦੇ ਵਿੱਚ, ਜ਼ਿਲ੍ਹੇ ਫਿਰੋਜ਼ਪੁਰ ਦਾ ਇਹ ਪਿੰਡ ਆ ਮਿੱਤਰੋ, ਤੇ ਤਹਿਸੀਲ ਇਸ ਪਿੰਡ ਨੂੰ ਜੀਰਾ ਪੈਂਦੀ ਆ। ਪੀਰ ਮੁਹੰਮਦ ਦਾ ਇਹ ਗਵਾਂਢੀ ਪਿੰਡ ਆ ਮਿੱਤਰੋ। ਪੀਰ ਮੁਹੰਮਦ ਤੋਂ ਕਿਲੋ ਕੁ ਮੀਟਰ ਦੀ ਦੂਰੀ ਆ ਇਸ ਪਿੰਡ ਨੂੰ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਵਪਾਰ ਦਾ ਵੀਰ ਹੁਣਿਆਂ ਦਾ ਕੰਮ ਆ। ਜਾਨਵਰ ਤੁਹਾਨੂੰ ਪੰਜ ਵਿਖਾਉਣੇ ਆ ਮਿੱਤਰੋ, ਚਾਰ ਮੱਝਾਂ ਤੇ ਇੱਕ ਗਾਂ। ਸਾਰਾ ਜਾਨਵਰਾਂ ਦੀ ਡਿਟੇਲ ਹੋਊਗੀ, ਇੱਕ ਮੈਂਹ ਸੂਈ ਹੋਊਗੀ, ਬਾਕੀ ਜਾਨਵਰ ਗੱਭਣ ਆ। ਗੱਲਬਾਤ ਕਰਦੇ ਆ ਕਿਹੜਾ ਜਾਨਵਰ ਦਾ ਕੀ ਰੇਟ ਆ, ਸਾਰੀ ਜਾਣਕਾਰੀ ਲੈਣੇ ਆਪਾਂ ਵੀਰ ਤੋਂ। ਆਜੋ ਮਿਲਦੇ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਆ ਵੱਡੇ ਭਾਈ?
ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਜੀ, ਤੁਸੀਂ ਸੁਣਾਓ?
ਸਿਹਤਾਂ ਤੇ ਪਰਿਵਾਰ ਵੀਰੇ?
ਬਿਲਕੁਲ ਵਧੀਆ ਜੀ, ਤੁਸੀਂ ਸੁਣਾਓ?
ਚਲੋ ਸ਼ੁਕਰ ਬਾਈ। ਆਪਣਾ ਨਾਮ ਦੱਸ ਦਈਏ ਇੱਕ ਵਾਰੀ ਵੀਰੇ।
ਮੇਰਾ ਨਾਮ ਜਗਰਾਜ ਸਿੰਘ ਹੈ ਜੀ, ਸਨ ਆਫ ਸਰਦਾਰ ਸੂਬਾ ਸਿੰਘ ਜੀ।
ਠੀਕ ਹੈ ਜੀ, ਠੀਕ ਹੈ। ਆਪਣਾ ਸੜਕ ਕਿਹੜੀ ਤੇ ਆ ਗਿਆ ਘਰ ਵੀਰੇ?
ਇਹ ਵਾਰਸਾਲਾ ਤੋਂ ਪੀਰ ਕੜਾਈ ਵਾਲਾ ਰੋਡ ਆ ਜਾਂਦਾ ਜੀ, ਨੇੜੇ ਆਪਣੇ ਪੀਰ ਮੁਹੰਮਦ ਰਹਿ ਜਾਂਦਾ ਜੀ।
ਇਹ ਠੀਕ ਹੈ ਬਣਾ ਜਿਹੜਾ ਆਪਣੇ ਪਿੰਡ ਤੋਂ ਜਿਹੜੀ ਜਾਂਦੀ ਹੈ ਸੜਕ ਕੜਾਏ ਵਾਲੇ ਨੂੰ ਹੈ।
ਹਾਂਜੀ ਹਾਂਜੀ ਹਾਂਜੀ, ਕੜਾਈ ਵਾਲੇ।
ਠੀਕ ਹੈ ਵੀਰੇ। ਅੱਛਾ ਵੀਰੇ, ਵਪਾਰ ਦਾ ਕੰਮ ਆ ਹਨਾ, ਕਿੰਨੇ ਚਿਰ ਤੋਂ ਕਰਦਾ ਵੀਰਾ?
ਹਾਂਜੀ, ਵਪਾਰ ਦਾ। ਇਹ ਦਾਦੇ ਦੇ ਟਾਈਮ ਤੋਂ ਹੀ ਜੀ ਆਪਣੇ।
ਠੀਕ ਹੈ, ਪੁਰਾਣਾ ਲੰਮਾ ਸਮਾਂ।
ਹਾਂ, ਪੁਰਾਣਾ ਹੈ ਜੀ। ਹਾਂਜੀ ਹਾਂਜੀ,
ਠੀਕ ਹੈ ਬਾਈ। ਅੱਛਾ, ਮਈਆਂ ਗਾਈਆਂ ਦੋਵੇਂ ਹੀ ਆਉਂਦੀਆਂ ਹੈ।
ਸਾਰਾ ਕੁਝ ਹੀ ਆਉਂਦਾ ਜੀ, ਸਾਰਾ ਕੁਝ।
ਠੀਕ ਹੈ ਵੀਰੇ। ਅੱਛਾ, ਚਾਰ ਮਈਆਂ ਆਪਣੇ ਕੋਲੇ। ਪਹਿਲੀ ਝੋਟੀ ਵੱਡੀ ਤੋਂ ਸ਼ੁਰੂਆਤ ਕਰਦੇ ਆ ਵੀਰੇ, ਕੀ ਡਿਟੇਲ ਆ ਜਾਂਦੀ ਬਾਈ?
ਹਾਂਜੀ ਵੀਰੇ, ਤੀਜੇ ਸੂਬੇ ਹੁਣ ਸੂਈ ਆ ਤੇ ਕੱਲ ਦੀ ਸੂਈ ਆ।
ਠੀਕ ਆ, ਕੱਲ ਦੀ ਸੂਈ ਆ। ਠੀਕ ਹੈ, ਮਗਰ ਕੱਟਾ ਕਿ ਵੀਰੇ ਕੱਟੀ?
ਹਾਂਜੀ, ਦਸ ਕਿਲੋ ਮਗਰ ਇਹਦੇ ਕੱਟੀ ਆ ਗਈ ਆ ਜੀ।
ਮਗਰੇ ਦੇ ਕੱਟੀ ਆ ਗਈ। ਠੀਕ ਹੈ ਬਾਈ।
ਹਾਂ ਹਾਂਜੀ, ਇਸ ਟਾਈਮ ਦਸ ਕਿਲੋ ਬੋਲਾ ਤਿਆਰ ਹੋਊਗਾ ਜੀ ਕੰਡੇ ਵਾਲਾ।
ਤੇ ਦੁੱਧ ਕਿੰਨਾ ਤਿਆਰ ਆ ਵੀਰੇ ਹੁਣ ਇਸ ਟਾਈਮ? ਠੀਕ ਹੈ, ਕਿੰਨਾ ਦੇ ਜੂਗੀ ਪੀਕ ਲੈਵਲ ਦਾ ਵੀਰੇ?
ਪੰਦਰਾਂ ਕਿਲੋ ਦੱਸਿਆ ਵੀਰੇ ਉਹਨਾਂ ਚ ਹੋਇਆ।
ਠੀਕ ਆ, ਦੇਣਾ ਵੀ ਬਣਦਾ, ਝੋਟੀ ਡਿਜ਼ਾਈਨ ਦੀ ਬਾਹਲੀ ਚੰਗੀ ਆ ਹਨਾ।
ਹਾਂ ਹਾਂ, ਲੇਵਾ ਬਹੁਤ ਸਾਫ ਆ ਝੋਟੀ ਦਾ।
ਹੂੰ, ਠੀਕ ਆ ਵੀਰੇ, ਠੀਕ ਆ ਬਾਈ।
ਹਾਂਜੀ ਹਾਂ, ਕੱਟੀ ਮਗਰ ਹੈ ਜੀ।
ਕੱਟੀ ਮਗਰੇ ਦੇ ਵੀਰੇ ਹੈ। ਠੀਕ ਆ ਬਾਈ। ਚਵਾਈ ਚੁਈ ਦੀ ਕਿਵੇਂ ਆ ਵੀਰੇ?
ਬਿਲਕੁਲ ਵੀਰੇ, ਥੱਲੇ ਇੱਕ ਨੰਬਰ ਪਾਸ ਆ ਜੀ, ਟਾਈਮ ਤੋਂ ਟਾਈਮ ਚੋਈ ਹੋਈ ਹੈ ਜੀ।
ਓਕੇ ਜੀ, ਟਾਈਮ ਤੋਂ ਟਾਈਮ ਚੋਈ ਹੋਈ ਹੈ ਨਾ। ਠੀਕ ਆ ਵੀਰੇ। ਰੇਟ ਬਾਈ?
ਰੇਟ ਇਹਦਾ ਦੇਣ ਲੈਣ ਵੀਰੇ ਡੇਢ ਆ ਜੀ,
ਦੇ ਨਾ ਐ ਨਾ ਕਰ ਆਂਢੀ ਗੁਆਂਢ, ਮੈਂ ਪਹਿਲੀ ਵੀਡੀਓ ਆ, ਖੁਸ਼ ਜੇ ਕਰਦੇ ਬੰਦੇ, ਐ ਨਾ ਕਰ ਯਾਰ, ਅੱਡੋਂ ਨਾਲੇ ਕਰ ਐ ਨਾ, ਹਜੇ ਵੀ ਥੋੜਾ ਜਿਹਾ ਕਰ, ਨਹੀਂ ਹਜੇ ਥੋੜਾ ਜਿਹਾ ਹੋਰ ਘੱਟ ਜਾ, ਬਾਹਲਾ ਨਹੀਂ ਆਉਂਦਾ, ਕਰ ਦੇਗਾ ਖੁੱਲਾ।
ਇੱਕ ਪੰਤਾਲੀ ਦੀ ਹਾਂ ਨਹੀਂ ਦੇਣੀ ਆ ਵੀਰੇ। ਮੁੱਲ ਦਾ ਮੁੱਲ ਦਾ ਇੱਕ ਸੱਤਰ ਸੁੱਤਰ ਕਰਦੇ ਆ ਤੇ ਇੱਕ ਕੋਈ ਨਹੀਂ ਕਰ ਦਿਆਂਗੇ, ਮਾਨਤਾ ਨਹੀਂ ਯਾਰ, ਮੌਕੇ ਤੇ ਜਿਹੜਾ ਆਊਗਾ ਕੋਈ ਚੱਕਰ ਨਹੀਂ।
ਠੀਕ ਹੈ, ਤੋਰੀ ਵੀਰੇ ਕੱਢੀ ਬਾਹਰ ਨੂੰ ਭਰਾ ਇਹਨੂੰ।
ਤੋਰ ਦੇ।
ਲੈ ਵੀ ਮਿੱਤਰੋ, ਠੀਕ ਹੈ ਵੀਰੇ।
ਝੋਟੀ ਬਾਹਲੀ ਚੰਗੀ ਆ ਬਾਈ, ਕੱਦ ਕੁੱਦ ਬਹੁਤ ਚੰਗਾ ਮੈਂ।
ਦੂਜਾ ਸੂਆ ਵੀਰੇ ਨਾ?
ਨਹੀਂ, ਤੀਜਾ ਸੂਈ ਆ ਹੁਣ।
ਤੀਜਾ ਤੀਜਾ ਸੂਆ ਮਿੱਤਰੋ।
ਹਾਂ,
ਕੱਦ ਬੁੱਤ ਵਾਲੀ ਝੋਟੀ ਪੂਰੀ ਡਬਲ ਆ, ਇਹ ਵੇਖ ਲਓ ਤੁਸੀਂ, ਕੱਦ ਬਾਡੀ ਆ ਜਿਹੜੀ ਕਰਮਾਂ ਵਾਲੀ ਦੀ ਕਮਾਲ ਆ। ਬਾਕੀ ਲੇਵੇ ਭਾਂਡੇ ਵੱਲੋਂ ਬੜੀ ਖਬਰਦਾਰ ਆ ਜਿੰਨੀ ਹੈਗੀ ਆ ਮਿੱਤਰੋ, ਦੇਖ ਸਕਦੇ ਆ ਤੁਸੀਂ। ਚਵਾਈ ਚੁਈ ਵੱਲੋਂ ਓਕੇ ਦੀ ਰਿਪੋਰਟ ਆ, ਜਮਾਂ ਟਾਈਮ ਤੋਂ ਟਾਈਮ ਚੋਈ ਹੋਈ ਆ। ਕੱਲ ਦੀ ਸੂਈ ਆ ਬਾਈ ਹੋਣੀਆਂ ਦੇ, ਬੌਲਾ ਇਹਦੇ ਥੱਲੇ ਦਸ ਕਿਲੋ ਤਿਆਰ ਆ ਮਿੱਤਰੋ। ਦੁੱਧ ਚੌਦਾਂ ਪੰਦਰਾਂ ਕਿਲੋ ਖੁੱਲਾ ਡੁੱਲਾ ਪਾ ਜੂਗੀ। ਇੱਕ ਲੱਖ ਤੇ ਪੰਤਾਲੀ ਹਜ਼ਾਰ ਦੇ ਵਿੱਚ ਮਾਣ ਤਾਣ ਤੁਹਾਡਾ ਹੋਊਗਾ ਥੋੜਾ ਬਹੁਤਾ, ਕਿਉਂਕਿ ਬਾਈ ਇਹੋ ਜਿਹੀਆਂ ਮਈਆਂ ਕਿੱਲੇ ਤੇ ਜਿਹੜਾ ਘਰੇਲੂ ਪਰਿਵਾਰ ਜਾਂ ਜ਼ਿਮੀਂਦਾਰ ਪਰਿਵਾਰ ਦੇ ਕੋਲੇ ਮੈਂਹ ਹੁੰਦੀ ਹੈ ਨਾ, ਤਾਂ ਉਹ ਇੱਕ ਅੱਸੀ ਮੰਗ ਕੇ ਅੰਦਰ ਵੜ ਜਾਂਦਾ ਤੇ ਫਿਰ ਤਰਲੇ ਮਾਰਨੇ ਪੈਂਦੇ ਆ ਦਲਾਲਾਂ ਦੇ, ਦਵਾ ਦੇ ਯਾਰ ਦਵਾ ਦੇ। ਇਹ ਲੈਣੀਆਂ ਬਹੁਤ ਔਖੀਆਂ ਹੁੰਦੀਆਂ ਬਾਈ।
ਬਹੁਤ ਹੀ ਚੰਗੀ ਵੀਰ ਜੀ।
ਇਹਦਾ ਕੱਦ ਆ ਜਿਹੜਾ ਤੁਹਾਨੂੰ ਮੈਂ ਕੰਧ ਦੇ ਬਾਹਰ ਗਿਣ ਦਿੰਦਾ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਕੱਦ ਦੇ ਰਤੇ ਗਿਣ ਲਿਆ ਜੇ ਤੇ ਉੱਥੇ ਇਹਦਾ ਕੱਦ ਜਾਂਦਾ ਵਾ ਮਿੱਤਰੋ, ਆਈਡੀਆ ਹੋ ਜਾਊਗਾ ਤੁਹਾਨੂੰ। ਵੀਰੇ ਇਹ ਦੋ ਨੰਬਰ ਤੇ ਜਿਹੜੀ ਝੋਟੀ ਆ ਬਾਈ।
ਹਾਂਜੀ, ਇਹ ਵੀ ਤੀਜਾ ਸੂਆ ਜੀ, ਕਹਿਣ ਨੂੰ ਦੂਜੇ ਵੀ ਕਹਿ ਦਈਏ ਪਰ ਹੈ ਤੀਜੇ ਆ ਜੀ।
ਠੀਕ ਹੈ ਵੀਰੇ, ਕਿੰਨੇ ਦਿਨ ਲੈਂਦੀ ਆ ਬ੍ਰਦਰ ਇਹ?
ਇਹ ਹਫਤਾ ਰਹਿ ਗਿਆ ਜੀ ਇਹਦਾ।
ਠੀਕ ਆ ਬਾਈ। ਇਹ ਕਿੰਨਾ ਦੁੱਧ ਦੇ ਜੂਗੀ ਬਈ ਤੇਰੇ ਤਜਰਬੇ ਮੁਤਾਬਕ?
ਹਾਂਜੀ, ਬਾਰਾਂ ਕਿਲੋ ਉਹਨਾਂ ਦੱਸਿਆ ਜੀ ਚੋਇਆ।
ਠੀਕ ਹੈ, ਦੇਣਾ ਵੀ ਬਣਦਾ ਰਹੂਗਾ ਨਾ।
ਹਾਂ, ਬਾਰਾਂ ਕਿਲੋ ਆ ਸਾਫ ਥੱਲੇ ਥੁੱਲੇ ਦੀ।
ਇਹਦਾ ਰੇਟ ਬਾਈ ਕੀ ਰਹੂਗਾ ਵੀਰੇ?
ਇਹਦਾ ਨੱਬੇ ਹਜ਼ਾਰ ਹੈ ਜੀ।
ਦੇਣ ਲੈਣ ਵਾਲਾ ਐ ਨਾ ਦਸ ਹਜ਼ਾਰ ਸਤਾਸੀ ਛਿਆਸੀ ਸਤਾਸੀ ਦੀ ਦੇ ਦਿਆਂਗੇ ਨਾ।
ਤਿੰਨ ਹਜ਼ਾਰ ਛੱਡ ਦਿਆਂਗੇ ਜੀ ਨੱਬੇ ਜੀ। ਹਾਂ, ਬਾਕੀ ਮੌਕੇ ਤੇ ਕੋਈ ਹਜ਼ਾਰ ਪੰਜ ਸੌ ਦਾ ਹੋਰ ਕਰ ਦਿਆਂਗੇ।
ਹਾਂ ਠੀਕ ਆ ਵੀਰੇ, ਓਕੇ ਬਾਈ। ਲੈ ਵੀ ਮਿੱਤਰੋ ਨੱਬ ਠੀਕ ਆ ਵੀਰੇ।
ਖੁਸ਼ ਕਰਕੇ ਤੋਰਾਂ, ਗਾਹਕ ਨੂੰ ਨਾਰਾਜ਼ ਨਹੀਂ ਕਰਦੇ।
ਲੈ ਵੀ ਮਿੱਤਰੋ ਗਾਹਕ ਨੂੰ ਖੁਸ਼ ਕਰਕੇ ਪਾਈ ਜਾਂਦਾ, ਮੋੜਾਂਗੇ। ਨੱਬੇ ਹਜ਼ਾਰ ਰੁਪਈਆ ਕੀਮਤ ਆ ਮੈਂ ਦੀ। ਤੁਸੀਂ ਦੇਖ ਸਕਦੇ ਆ ਮੈਂ ਦੀ ਬਾਡੀ ਬਣਤਰ ਲੇਵੇ ਪੱਖ ਤੋਂ ਹਜੇ ਤਾਂ ਇਹਨੇ ਪੰਜ ਚਾਰ ਦਿਨ ਕੱਢ ਜਾਣੇ ਹਨਾ ਬਾਈ।
ਹਾਂਜੀ ਹਾਂਜੀ, ਹਫਤਾ ਪੂਰਾ ਰਹਿੰਦਾ ਜੀ, ਲੇਵਾ ਬਹੁਤ ਖੁੱਲੇਗੀ।
ਹੂੰ ਹੂੰ ਖੁੱਲੇ ਬਣੂਗੀ ਚੰਗੀ ਥੱਲੋਂ ਮੈਂ।
ਹਾਂ, ਬਹੁਤ ਚੰਗੀ ਬਣੂਗੀ।
ਹੂੰ ਨਹੀਂ ਠੀਕ ਆ ਬਾਈ, ਦੇਖ ਸਕਦੇ ਆ ਮਿੱਤਰੋ ਤੁਸੀਂ ਥਣ ਲੇਵੇ ਦਾ ਡਿਜ਼ਾਈਨ ਕਰਮ ਵਾਲੀ ਦਾ ਓਕੇ ਦੀ ਰਿਪੋਰਟ ਆ ਸਾਰੇ ਪੱਖ ਤੋਂ। ਹੂੰ ਅੱਛਾ ਵੀਰੇ, ਇਹ ਦੋ ਨੰਬਰ ਤੇ ਹੋ ਗਈ ਹਨਾ, ਤੇ ਜਿਹੜੀ ਤਿੰਨ ਨੰਬਰ ਤੇ ਆ ਬਾਈ ਬਾਈ
ਹਾਂਜੀ ਬਿਲਕੁਲ। ਹਾਂਜੀ, ਤਿੰਨ ਨੰਬਰ ਇਹ ਚੌਥੇ ਸੂਏ ਸੂਣ ਵਾਲੀ ਆ ਜੀ।
ਠੀਕ ਆ ਵੀਰੇ, ਠੀਕ ਆ ਵੀਰੇ।
ਇਹਦੇ ਪੰਜ ਤੋਂ ਛੇ ਦਿਨ ਰਹਿ ਗਏ ਆ ਜੀ ਸੂਣ 'ਚ। ਹਾਂਜੀ,
ਤੇ ਇਹ ਵੀਰੇ ਦੁੱਧ ਕਿੰਨਾ ਕੁ ਤੇਰੇ ਤਜਰਬੇ ਮੇ?
ਚੌਦਾਂ ਕਿੱਲੋ ਦੁੱਧ ਦੱਸਿਆ ਜੀ ਹਜੇ ਇਹਦਾ।
ਠੀਕ ਆ ਵੀ ਦਿਨ ਹਜੇ ਪੰਜ ਛੇ ਪਏ ਜਾਂਦੇ ਵੀ ਬਣ ਇਹ ਵੀ ਚੰਗੀ ਜਾਊ ਥੱਲੋਂ ਹਨਾ ਬਾਈ।
ਹਾਂ ਹਾਂ, ਇਹਦਾ ਪੰਜ ਦਿਨ ਲੈ ਜੂਗੀ ਇਹ, ਦਸ ਦਿਨ ਚੰਗੀ ਬਣੂਗੀ, ਲੇਵੇ ਦੀ ਬਹੁਤ ਸਾਫ਼ ਆ।
ਹੂੰ ਵੀਰੇ ਫਿਰ ਇਹ ਕਿੰਨੇ ਦੀ ਦੇ ਦਈਏ ਬਾਈ? ਖੋਲਦੀ ਵੀਰੇ ਹੈ, ਇਹ ਕਿੰਨੇ ਦੀ ਦੇ ਦਈਏ ਭਰਾ?
ਹਾਂਜੀ, ਇਹ ਪਚਾਨਵੇਂ ਹਜ਼ਾਰ ਦੇ ਦਾਂਗੇ,
ਪਚਾਨਵੇਂ। ਜੇ ਕੋਈ ਕਹੇ ਸਾਡੇ ਗੁਆਂਢੀਆਂ ਨੇ ਵੀ ਲੈਣੀਆਂ ਤੇ ਨਾਲ ਅਸੀਂ ਉਹ ਰੱਖ ਲੈਣੇ, ਦੋਵੇਂ ਦੇ ਦੇ
ਕੋਈ ਚੱਕਰ ਨਹੀਂ, ਕਰ ਦਿਆਂਗੇ ਮਾਨਤਾਨ, ਖੁੱਲ੍ਹਾ ਕਰ ਦਿਆਂਗੇ ਮਾਨਤਾਨ।
ਹੈ ਵੀ ਤੈਨੂੰ ਪਤਾ ਵੀ ਬਾਈ ਕਈ ਕਿਰਾਏ ਪਿੱਛੇ ਕਰ ਲੈਂਦੇ ਹੁੰਦੇ ਸੌਦਾ ਹਨਾ।
ਹਾਂ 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 ਹਾਂ, ਕੋਈ ਗੱਲ ਨਹੀਂ।
ਹੂੰ ਦੇਖ ਸਕਦੇ ਆ ਮਤਲਬ ਵੱਡੀ ਆ ਮੈਂ ਵੈਸੇ।
ਭਾਰੀ ਆਈ, ਖੁੱਲੀ ਡੁੱਲੀ ਆਈ।
ਹੂੰ ਖੁੱਲੀ ਡੁੱਲੀ ਪਿੰਡੇ ਦੀ ਆ, ਬਾਡੀ ਬਣਤਰ ਦੀ ਚੰਗੀ ਆ।
ਹਾਂ,
ਮੈਂ ਲੈ ਆਈ ਬਾਈ, ਬਾਈ ਤੋਂ ਖੁੱਲਦੀ ਨਹੀਂ, ਥੋੜਾ ਜਿਹਾ ਰੋਕੀ ਵੀਡੀਓ।
ਰਿਸ਼ਕਾ ਵੀ
ਲੈ ਵੀ ਮਿੱਤਰੋ ਦੇਖ ਸਕਦੇ ਆ ਤੁਸੀਂ ਬਾਡੀ ਬਣਤਰ ਤੋਂ ਖੁੱਲੀ ਡੁੱਲੀ, ਇਹਨੂੰ ਸੰਗਲ ਸੁੰਗਲ ਚ ਹੋਊਗੀ ਪਹਿਲਾਂ ਇਹ ਹਨਾ।
ਸੰਗਲ ਚ ਆਈਆਂ ਜੀ, ਸੰਗਲ ਚ ਆਈ ਮੈਂ।
ਹੂੰ ਤਲਿਆਰੇ ਦੀ ਔਲ ਕਰਦੀ ਆ ਮੈਂ।
ਹਾਂ, ਬਹੁਤ ਚੰਗੀ ਥਾਂ ਲੇਵੇ ਦੀ ਬਹੁਤ ਸਾਫ਼ ਆ।
ਹੂੰ ਹੂੰ ਨਹੀਂ ਠੀਕ ਆ ਬਾਈ, ਲਿਆ ਖਿੱਚ ਲਿਆ, ਆ ਜਾ ਕਰਮ ਵਾਲੀਏ, ਆ ਜਾ ਆ ਜਾ।
ਚੱਲ
ਨਹੀਂ ਠੀਕ ਆ ਬਾਈ, ਖੇਲਿਆ ਜੀ ਮਾੜੀ ਜੀ ਲੰਮੀ ਤੋਰਦੀ ਵੀਰੇ। ਨਹੀਂ ਮਿੱਤਰੋ ਦੇਖ ਸਕਦੇ ਆ ਤੁਸੀਂ। ਹੂੰ ਨਹੀਂ ਲੇਵੇ ਭਾਂਡਾ ਇਹ ਵੀ ਚੰਗੀ ਆ ਬਾਈ ਹਨਾ, ਚੰਗੀ ਬਣ ਜੂਗੀ ਥੱਲੋਂ।
ਹਾਂ ਹਾਂ ਹਾਂ, ਥੱਲੋਂ ਵੀਰੇ ਆਪਾਂ ਡੰਗਰ ਸਾਫ਼ ਲਈਦਾ, ਥੱਲੋਂ ਆਪਣਾ ਡੰਗਰ ਬਿਲਕੁਲ ਪਾਸ ਹੋ ਗਏ ਨੱਬੇ ਨੇ।
ਨਹੀਂ ਠੀਕ ਆ, ਬਸ ਥਣਾ ਤੋਂ ਪਾਸ ਹੋਣਾ ਚਾਹੀਦਾ।
ਹਾਂ,
ਮੇਰੀ ਇਹ ਵੀਰੇ ਕਈ ਵਾਰੀ ਸੌ ਕਿਲੋਮੀਟਰ ਤੋਂ ਆ ਜਾਂਦਾ ਅਗਲਾ ਥਣ ਗਲਤ ਨਿਕਲ ਜਾਓ ਫਿਰ ਨਾ ਗਲਤ ਹੋ ਜਾਂਦਾ ਕੰਮ ਬਾਈ।
ਨਾ ਨਾ ਵੀਰੇ, ਮੈਂ ਨਾ ਵੀਰੇ ਗਰੰਟੀ ਤੇ ਮੰਗਾ ਲਏ ਭਾਵੇਂ, ਕੋਈ ਚੱਕਰ ਨਹੀਂ।
ਆਪਣੀ ਤੇ ਇਹ ਆ ਵੀ ਦੁੱਧ ਕਿਲੋ ਘੱਟ ਦੱਸ ਦਿਓ ਜਿੰਨਾ ਹੈਗਾ ਜਿਹੜਾ ਨਿਕਲੇ ਅਗਲੇ ਦੇ।
ਹਾਂਜੀ ਹਾਂਜੀ, ਸਹੀ ਗੱਲ ਹੈ।
ਅੱਛਾ ਵੀਰੇ ਇਹਦਾ ਰੇਟ ਪਚਾਨਵੇਂ ਹਜ਼ਾਰ ਆ ਤੇ ਉਹਦਾ ਹੈਗਾ ਨੱਬੇ ਹਜ਼ਾਰ, ਇਹ ਕਿੰਨੇ ਦੀ ਦੇ ਦਈਏ ਫਿਰ ਹੁਣ?
ਹਾਂ, ਦੋ ਹਜ਼ਾਰ ਛੱਡਾਂਗੇ ਵੀਰੇ ਤੇ ਮੁੱਲ ਹੀ ਮੈਂ ਬਿਲਕੁਲ ਨੱਬੇ ਨਜਾਇਜ਼ ਹੀ ਕੀਤਾ ਯਾਰ।
ਨਹੀਂ ਐ ਨਾ ਕਰ ਯਾਰ, ਗੁਆਂਢੀਆਂ ਨੂੰ ਖੁਸ਼ ਕਰਨਾ ਉਹਨਾਂ ਨਾਲ ਉਹਨਾਂ ਚਿਰ।
ਕਰ ਦਾਂਗੇ, ਕੋਈ ਗੱਲ ਨਹੀਂ ਯਾਰ, ਆਏ ਆਏ ਤੁਹਾਡਾ ਨਾਂ ਲੈ ਕੇ ਕੋਈ ਆ ਜਾਊਗਾ, ਆਪਾਂ ਖੁੱਲ੍ਹਾ ਮਾਣ ਕਰਾਂਗੇ।
ਠੀਕ ਆ ਵੀਰੇ ਬਾਈ।
ਹਾਂ
ਅੱਛਾ ਵੀਰੇ ਚਾਰ ਨੰਬਰ ਤੇ ਜਿਹੜੀ ਝੋਟੀ ਆ ਬਾਈ, ਇਹ ਕਿੰਨਵਾਂ ਸੂਆ ਬਾਈ?
ਹਾਂਜੀ, ਇਹ ਤੀਜੇ ਸੂਏ ਆ ਜੀ,
ਤੀਜੇ ਸੂਏ, ਕੱਢਦੀ ਬਾਹਰ ਵੀਰੇ। ਅੱਛਾ ਇਹਦੇ ਕਿੰਨੇ ਦਿਨ ਪਏ ਆ ਵੀਰੇ ਹਜੇ?
ਲੈ ਜਾਊਗੀ ਹਫਤਾ ਜੀ।
ਲੈ ਜੂਗੀ ਹਫਤਾ ਹਨਾ।
ਹਾਂ, ਹਫਤੇ ਤੋਂ ਤਾਂ ਵੀ ਲਿਜਾ ਸਕਦੀ ਆ।
ਹੂੰ ਨਹੀਂ ਠੀਕ ਆ ਵੀਰੇ। ਕੋਈ ਮੰਨ ਲਾ ਚਵਾਈ ਚਵੂਈ ਦੀ ਕਿਵੇਂ ਓਕੇ ਆ ਜਾਵਾਂ ਵੀ?
ਬਿਲਕੁਲ ਜੀ ਬਿਲਕੁਲ।
ਠੀਕ। ਇਹ ਕਿੰਨਾ ਦੁੱਧ ਦੇ ਜੂਗੀ ਤੇਰੇ ਤਜਰਬੇ ਮੁਤਾਬਕ?
ਦੁੱਧ ਗਿਆਰਾਂ ਤੋਂ ਬਾਰਾਂ ਕਿਲੋ ਦੱਸਿਆ ਚੋਇਆ ਨਾ।
ਠੀਕ ਹੈ, ਦੇਣਾ ਵੀ ਪਤਲੀ ਆ ਮੈਂ ਪਿੰਡੇ।
ਹਾਂ, ਥੋੜੀ ਬਰੀਕੀਆਂ 'ਚ ਸਾਫ਼ ਆ ਝੋਟੀ, ਸਾਂਭ ਘੱਟ ਹੋਈ ਆ।
ਹੂੰ ਥੱਲੋਂ ਥੱਲੋਂ ਬੜੀ ਮੰਨ ਲਾ ਹਨਾ।
ਹਾਂ, ਸਾਂਭੀ ਘੱਟ ਆ ਕਿਸੇ ਨੇ, ਬਾਕੀ ਥੱਲਿਓਂ ਬਹੁਤ ਗਾਡਰ ਆ।
ਹੂੰ ਥੱਲੋਂ ਬੜੀ ਖਿੜੀ ਹੋਈ ਆ ਬਾਈ ਹਨਾ।
ਹਾਂ, ਸਫਾਈ ਬਹੁਤ ਲੱਗੀ ਕੱਟੀ ਆ।
ਨਹੀਂ ਹੂੰ ਨਹੀਂ ਠੀਕ ਆ ਬਾਈ, ਵਾਕਿਆ ਹੀ ਤੇਰੀ ਗੱਲ। ਇਹ ਕਿੰਨੇ ਦੀ ਦੇ ਦਈਏ ਫਿਰ ਵੀਰੇ?
ਪਚਾਸੀ ਹਜ਼ਾਰ ਦੇ ਦਾਂਗੇ ਜੀ,
ਇਹ ਯਾਰ ਐ ਨਾ ਕਰ ਹੁਣ ਗੁਆਂਢੀਆਂ ਬਾਈ ਬਣ ਕੇ ਐ ਨਾ ਕਰ, ਇੱਕੇ ਪਿੰਡ ਕੀ ਵਾ ਚਲੀਆਂ ਜਾਣਾ, ਅੱਡ ਹੋਣ ਵਾਲੀ ਗੱਲ ਨਾ ਕਰ, ਇਹਦੀ ਛੋਟੀ ਆ, ਦੇਣ ਲੈਣ ਵਾਲੀ ਦੱਸ ਦੇ ਮੇਰਾ ਭਰਾ ਬਣ ਕੇ।
ਕੋਈ ਗੱਲ ਨਹੀਂ। ਤਿੰਨ ਹਜ਼ਾਰ ਛੱਡ ਦਾਂਗੇ, ਬਿਆਸੀ ਦੇ ਦਾਂਗੇ।
ਤੈਨੇ ਬਿਆਸੀ ਦੀ ਦੇ ਦੇ, ਅੱਸੀ ਦੀ ਝਾਕ ਆ ਵੀ ਵੱਟਿਆ ਜਾਵੇ, ਮੈਂ ਵੀ ਪੜ੍ਹ ਲਿਆ ਤੈਨੂੰ।
ਮੋੜਦੇ ਨਹੀਂ ਆਪਾਂ, ਜਿਹੜਾ ਗਾਹਕ ਆ ਜਾਊਗਾ ਮੋੜਦੇ ਨਹੀਂ। ਹਾਂ, ਝੋਟੀ ਬਰੀਕੀਆਂ 'ਚ ਬਹੁਤ ਸਾਫ਼ ਆ ਜੀ।
ਹੂੰ ਨਹੀਂ ਥੱਲੋਂ ਚੰਗੀ ਆ ਬਾਈ, ਕੋਈ ਸ਼ੱਕ ਨਹੀਂ ਵੀਰੇ।
ਹਾਂਜੀ ਹਾਂਜੀ,
ਲੇਵੇ ਵੱਲੋਂ ਤਾਂ ਐ ਆ ਵੀ ਜਿਵੇਂ ਡੇਢ ਲੱਖ ਵਾਲੇ ਨੂੰ ਲੱਗਾ ਹੁੰਦਾ ਹਨਾ।
ਸਹੀ ਗੱਲ ਹੈ, ਲੇਵਾ ਬਹੁਤ ਪਿਆਰਾ ਲੱਗਾ ਜੀ।
ਹਾਂ ਨਹੀਂ ਠੀਕ ਆ ਬਾਈ।
ਹਾਂਜੀ
ਇਹ ਹੋ ਗਈਆਂ ਬਾਈ ਆਪਣੀਆਂ ਚਾਰ ਮੱਝਾਂ ਹਨਾ। ਹੁਣ ਆ ਗਈ ਆਪਣੀ ਗਾਂ, ਰੋਕਲਾ ਗਾਂ ਬਾਹਰ ਹੀ ਕੱਢ ਲਿਆ ਵੀਰੇ ਯਾਰ।
ਹਾਂਜੀ, ਪੰਜਵੀਂ ਗਾਂ ਆ ਜੀ।
ਲੈ ਮਿੱਤਰੋ, ਆ ਬਾਈ ਦੇ ਕੋਲੇ ਗਾਂ। ਵੀਰੇ, ਇਹ ਫਿਰ ਸੂਣ ਵਾਲੀ ਹੋਈ ਆ?
ਸੂਣ ਵਾਲੇ ਲੈਂਦੀ ਹੈ ਦਸ ਤੋਂ ਬਾਰਾਂ ਦਿਨ।
ਦਸ ਤੋਂ ਬਾਰਾਂ ਦਿਨ ਲੈ ਜੂ, ਠੀਕ ਹੈ।
ਹਾਂਜੀ ਹਾਂ, ਸੂਆ ਤੀਜੇ ਚੌਥੇ ਹੋ ਸਕਦੀ ਐ, ਐਵੇਂ ਆਪਾਂ ਝੂਠ ਨਹੀਂ ਮਾਰਨਾ।
ਸੂਆ ਦਾ ਤੀਜਾ ਚੌਥਾ ਹੋਣਾ ਵੀਰੇ? ਹੂੰ ਵੀਰੇ, ਫਿਰ ਬਣ ਤਾਂ ਚੰਗੀ ਜਾਣੀ ਥੱਲੋਂ ਯਾਰ।
ਬਣੂ ਬਹੁਤ ਵੀਰੇ, ਹਜੇ ਚੀਪਾ ਹੀ ਆਉਂਦਾ, ਕੱਚੀ ਕੱਚੀ।
ਹੂੰ ਹਜੇ ਕੱਚੀ ਕੱਚੀ ਆ ਗਾਂ ਹਨਾ।
ਹਾਂ,
ਠੀਕ ਹੈ ਬਾਈ, ਇਹ ਖੜੀ ਰਹਿੰਦੀ ਇੱਕ ਮਿੰਟ। ਵੀਰੇ, ਇਹ ਕਿੰਨੇ ਦੀ ਦੇ ਦਿਆਂਗੇ ਭਰਾ ਆਪਾਂ ਯਾਰ?
ਇਹ ਸਤਵੰਜਾ ਹਜ਼ਾਰ ਦੇ ਦਾਂਗੇ।
ਰੱਸਾ ਖੜਾ ਗਈ, ਇਹ ਜਾਊਗੀ ਮੈਨੂੰ ਲੱਗਦਾ ਪਹਿਲੀਆਂ ਜੇ ਹੈ।
ਹਾਂ,
ਜੈਸ ਨੋ ਜੀ ਕਰਦੇ ਮੇਰਾ, ਐ ਨੂੰ ਕੱਢੀ ਬਈ, ਐ ਨੂੰ ਲਈ ਮੜੀ। ਹਾਂ ਨਾ ਜੀ, ਦੱਸ ਦੇ ਵੀਰਾ ਬਣ ਕੇ ਕਿੰਨੇ ਦੀ ਦੇਣੀ ਹੈ ਯਾਰ?
ਲੇਵੇ ਲੇਵੇ ਲੁਵੇ ਦੀ ਬਹੁਤ ਸਾਫ ਆ, ਤਰਵੰਜਾ ਹਜ਼ਾਰ ਦੇ ਦੇ ਦਾਂਗੇ ਯਾਰ।
ਪਿਆਂ ਦੀ ਝਾਕ ਕਰਦਾ ਹੀ ਵੱਟਿਆ ਜਾਵੇ।
ਚੰਗੀ ਆ ਗਾਂ, ਦੁੱਧ ਦੇ ਹੱਕ ਨੂੰ ਬਹੁਤ ਚੰਗੀ ਰਹੂਗੀ। ਚੱਲ ਹਾਂ, ਦੁੱਧ ਵੀਹ ਕਿਲੋ ਦੱਸਿਆ ਉਹਨਾਂ, ਵੈੜਾਂ ਦਾ ਮੁਕਾਬਲਾ ਤਾਂ ਨਹੀਂ ਕਰਨਾ ਆਪਾਂ ਕਹਿ ਸਕਦੇ ਹਾਂ, ਪਰ ਦੁੱਧ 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 ਚੰਗਾ ਕਰੂਗੀ।
ਦੁੱਧ ਦੇ ਦੂ ਅਠਾਰਾਂ ਵੀਹ ਕਿਲੋ ਹਨਾ? ਹੂੰ ਹੂੰ ਦੇ ਦੂਗੀ ਬਾਈ ਕੋਈ। ਹਾਂ ਬਾਈ, ਉਹ ਤਾਂ ਹਾਸਿਆ ਨਹੀਂ ਗੱਲ ਆ ਵੀਰੇ, ਪਰ ਗਾਂ ਮਾੜੀ ਨਹੀਂ ਦੁੱਧ ਵਾਲੇ ਨੂੰ, ਮਤਲਬ ਪੱਕੇ ਹੱਡਾਂ ਦੀ ਆ, ਕਰੜੇ ਹੱਡਾਂ ਪੈਰਾਂ ਦੇ ਵਿੱਚ ਆ ਵੀ, ਮਾੜਾ ਛੇਤੀ ਡਿੱਗਣ ਬੁੱਢੀ ਪੈਣ ਵਾਲੀ ਨਹੀਂ।
ਹਾਂ, ਏਡੀ ਵੈੜ ਹੁੰਦੀ। ਹਾਂ, ਪੱਕੇ ਹੱਡਾਂ ਦੀ। ਹਾਂ, ਕਰੜੇ ਹੱਡਾਂ ਦੀ। ਇੱਕ ਥੋੜੀ ਤੁਹਾਨੂੰ ਪਤਾ ਸਾਂਭ ਵੀ ਘੱਟ ਹੋਈ ਹੈ, ਸਾਂਭੀ ਹੋਵੇ ਤੇ ਭਾਵੇਂ ਇਹਨੂੰ ਦੂਜੇ ਕਹਿ ਕੇ ਵੇਚ ਦਈਏ।
ਹਾਂ, ਇਹ ਤਾਂ ਗੱਲ ਹਾਂ ਸਹੀ ਹੈ, ਸਾਂਭਣ ਵਾਲੀ ਆ ਵੀਰੇ।
ਹਾਂਜੀ ਹਾਂਜੀ
ਅੱਛਾ ਵੀਰੇ, ਆਪਣਾ ਨੰਬਰ ਦੇਈ ਕਿਰਾਂ ਦੀ।
ਹਾਂਜੀ, ਪਚਾਨਵੇਂ ਨੌ ਅਠਾਈ ਛਿਆਨਵੇਂ ਪੰਜ ਸੌ ਦੋ, ਪਚਾਨਵੇਂ ਨੌ ਅਠਾਈ ਛਿਆਨਵੇਂ ਪੰਜ ਸੌ ਦੋ।
ਪਚਾਨਵੇਂ ਨੌ ਅਠਾਈ, ਇੱਕ ਵਾਰੀ ਹੋਰ ਬੋਲ ਦੇ ਜੀ। ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਿਓ ਮਿੱਤਰੋ ਬਾਈ ਦੇ ਨਾਲ ਤੁਸੀਂ ਗੱਲਬਾਤ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ। ਪਿੰਡ ਵਾਰਸਲਾ ਜੱਟਾ, ਜ਼ਿਲ੍ਹਾ ਫਿਰੋਜ਼ਪੁਰ, ਨੇੜੇ ਪੀਰ ਮੁਹੰਮਦ।